The Punjab talks channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਿਮਰਤਾ ਸਹਿਤ ਸਤਿ ਸ੍ਰੀ ਅਕਾਲ। ਇਹ ਐਪੀਸੋਡ ਸਮਰਪਿਤ ਹੈ ਪੰਜਾਬ ਦੇ ਹੀ ਨਹੀਂ, ਭਾਰਤ ਦੇ ਹੀ ਨਹੀਂ, ਬਲਕਿ ਕੌਮਾਂਤਰੀ ਪੱਧਰ ਦੇ ਲੇਖਕ, ਚਿੰਤਕ, ਬੁੱਧੀਜੀਵੀ, ਦਾਨਿਸ਼ਵਰ ਅਤੇ ਪੂਰਨ ਗੁਰਸਿੱਖ ਤੇ ਨੇਕ ਇਨਸਾਨ ਅਦੀਬ ਡਾਕਟਰ ਸਰੂਪ ਸਿੰਘ ਅਲੱਗ ਨੂੰ। ਆਮ ਤੌਰ 'ਤੇ ਦੁਨੀਆ ਦੇ ਲੋਕ ਜਿਹੜੇ ਸੁਚੇਤ ਨੇ ਤੇ ਖਾਸ ਤੌਰ 'ਤੇ ਪੰਜਾਬੀ ਤੇ ਸਿੱਖ ਇਸ ਨਾਂ ਨੂੰ ਜ਼ਰੂਰ ਜਾਣਦੇ ਹੋਣਗੇ, ਅਜਿਹਾ ਮੇਰਾ ਯਕੀਨ ਹੈ, ਕਿਉਂਕਿ ਜੋ ਕਾਰਜ ਡਾਕਟਰ ਸਰੂਪ ਸਿੰਘ ਅਲੱਗ ਨੇ ਕੀਤੇ ਨੇ, ਜਿੰਨਾ ਉਹਨਾਂ ਨੇ ਸਾਹਿਤ ਰਚਨਾ ਦਾ ਕਾਰਜ ਕੀਤਾ ਹੈ ਔਰ ਨਿਸ਼ਕਾਮ ਤੌਰ 'ਤੇ ਕੀਤਾ। ਲੋਕ ਤਾਂ ਅੱਜ ਕੱਲ੍ਹ ਇਹ ਜਿਹੜਾ ਕਿਤਾਬਾਂ ਲਿਖਣ ਦਾ ਕੰਮ ਹੈ, ਇਹ ਵੀ ਧੰਦਾ ਬਣ ਗਿਆ ਕਿ ਮੈਂ ਇੰਨੇ ਦੀ ਕਿਤਾਬ ਲਿਖੀ ਹੈ, ਇੰਨਾ ਮੇਰਾ ਖਰਚਾ ਆਇਆ ਅਤੇ ਇੰਨੇ 'ਚ ਮੈਨੂੰ ਪਈ ਹੈ, ਇੰਨੀ ਕੁ ਮੈਂ ਇਹਦੀ ਕੀਮਤ ਰੱਖਾਂ ਅਤੇ ਵੇਚਾਂ ਤੇ ਪ੍ਰੋਫਿਟ ਮੈਨੂੰ ਕਿੰਨਾ ਹੁੰਦਾ, ਜਾਂ ਬੜੇ ਬੜੇ ਆਪਣੇ ਅਡੰਬਰ ਰਚਦੇ ਨੇ। ਇੱਕ ਅਜਿਹੀ ਸ਼ਖਸੀਅਤ ਸਨ ਡਾਕਟਰ ਸਰੂਪ ਸਿੰਘ ਅਲੱਗ, ਜਿਨ੍ਹਾਂ ਨੇ ਇਸ ਪਾਸੇ ਤਾਂ ਉੱਕਾ ਧਿਆਨ ਦਿੱਤਾ ਹੀ ਨਹੀਂ। ਮੈਂ ਤਾਂ ਸਮਝਦਾ ਉਹ ਮਨੁੱਖ ਦੇ ਰੂਪ ਵਿੱਚ ਇੱਕ ਸੰਤ ਸਨ, ਇੱਕ ਸੰਤ ਰੂਪ ਆਤਮਾ ਸੀ ਡਾਕਟਰ ਸਰੂਪ ਸਿੰਘ ਅਲੱਗ, ਜਿਹੜੇ ਲੁਧਿਆਣੇ ਵਿੱਚ ਨਿਵਾਸ ਰੱਖਦੇ ਸਨ ਅਤੇ ਹੁਣ ਤਾਂ ਸਾਡੇ ਦਰਮਿਆਨ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਵੱਲੋਂ ਕੀਤੇ ਕਾਰਜ ਹਮੇਸ਼ਾ ਮਨੁੱਖਤਾ ਲਈ ਪ੍ਰੇਰਨਾ ਸਰੋਤ ਬਣੇ ਰਹਿਣਗੇ। ਅਜਿਹਾ ਬੁੱਧੀਜੀਵੀ ਕਦੇ-ਕਦੇ ਕੌਮ 'ਚ ਪੈਦਾ ਹੁੰਦਾ ਹੈ। ਸਿੱਖਾਂ ਦੀ ਖੁਸ਼ਕਿਸਮਤੀ ਹੈ ਕਿ ਉਹ ਸਿੱਖ ਕੌਮ ਵਿੱਚ ਪੈਦਾ ਹੋਏ, ਸਿੱਖ ਪਰਿਵਾਰ ਵਿੱਚ ਪੈਦਾ ਹੋਏ। ਸਿੱਖੀ ਦੀ ਗੁੜ੍ਹਤੀ ਉਹਨਾਂ ਨੂੰ ਬਚਪਨ ਤੋਂ ਹੀ ਆਪਣੇ ਮਾਤਾ ਪਿਤਾ ਤੋਂ ਮਿਲੀ। ਬਹੁਤ ਉਚੇਰੀ ਪੜ੍ਹਾਈ ਕੀਤੀ, ਕਈ ਜ਼ਬਾਨਾਂ ਵਿੱਚ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ। ਮੇਰਾ ਖਿਆਲ ਹੈ ਪੰਜਾਬੀ, ਹਿੰਦੀ, ਅੰਗਰੇਜ਼ੀ, ਉਰਦੂ, ਫਾਰਸੀ, ਅਰਬੀ, ਸੰਸਕ੍ਰਿਤ ਅਤੇ ਹੋਰ ਜਿਹੜੀਆਂ ਜ਼ਬਾਨਾਂ ਭਾਰਤ ਦੀਆਂ, ਉਹ ਸਾਰੀਆਂ ਜ਼ਬਾਨਾਂ ਵੀ ਉਹ ਜਾਣਦੇ ਸਨ। ਫਰੈਂਚ ਅਤੇ ਜਰਮਨ, ਵਿਦੇਸ਼ੀ ਭਾਸ਼ਾਵਾਂ ਵੀ ਜਾਣਦੇ ਸਨ, ਚਾਈਨੀਜ਼, ਇਹ ਸਾਰੀਆਂ ਭਾਸ਼ਾਵਾਂ ਜਾਣਦੇ ਸਨ। ਬਹੁਤ ਵੱਡੇ ਸਮੁੰਦਰ ਸਨ ਗਿਆਨ ਦੇ। ਸਮੁੰਦਰ ਹੁੰਦਾ ਹੀ ਵੱਡਾ, ਜਿਹਦਾ ਕੋਈ ਥਾਹ ਨਾ ਪਾ ਸਕੇ। ਇਸ ਤਰ੍ਹਾਂ ਉਹ ਗਿਆਨ ਦਾ ਭਰ ਵਗਦਾ ਦਰਿਆ ਸੀ ਅਤੇ ਉੱਚ ਦਮਾਲੜਾ ਵਿਦਵਾਨ ਸੀ ਡਾਕਟਰ ਸਰੂਪ ਸਿੰਘ ਅਲੱਗ। ਪੰਥ ਨੂੰ ਹਮੇਸ਼ਾ ਉਹਨਾਂ 'ਤੇ, ਮਨੁੱਖਤਾ ਨੂੰ ਮੈਂ ਤਾਂ ਸਮਝਦਾ ਉਹਨਾਂ ਨੂੰ ਹਮੇਸ਼ਾ ਉਹਨਾਂ 'ਤੇ ਮਾਣ ਕਰਨਾ ਚਾਹੀਦਾ ਹੈ, ਔਰ ਪੰਜਾਬ ਨੂੰ ਖਾਸ ਤੌਰ 'ਤੇ ਕਿ ਉਹ ਪੰਜਾਬ ਦੀ ਸਰਜ਼ਮੀਨ 'ਤੇ ਪੈਦਾ ਹੋਏ। ਅਤੇ ਬਚਪਨ ਤੋਂ ਹੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮਾਤਾ ਪਿਤਾ ਦੀ ਪ੍ਰੇਰਨਾ ਨਾਲ ਉਹ ਗੁਰਮਤਿ ਵੱਲ ਉਚਿਤ ਰਹੇ। ਫਿਰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਨੇ ਬਹੁਤ ਵੱਡੇ ਵੱਡੇ ਸਰਕਾਰੀ ਅਹੁਦਿਆਂ 'ਤੇ ਕੰਮ ਕੀਤਾ।
ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ ਖਾਸ ਤੌਰ 'ਤੇ ਕਿ ਉਹ ਪੰਜਾਬ ਬਿਜਲੀ ਬੋਰਡ ਵਰਗਾ ਜਿਹੜਾ ਬਹੁਤ ਮਹੱਤਵਪੂਰਨ ਇੱਕ ਹੈ ਮੰਤਰਾਲਾ ਜਾਂ ਮਹਿਕਮਾ ਜਾਂ ਤਨਜ਼ੀਮ, ਇਹਦਾ ਹਜ਼ਾਰਾਂ ਦੀ ਗਿਣਤੀ ਵਿੱਚ ਇਹਦੇ ਮੁਲਾਜ਼ਮ ਨੇ ਔਰ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਹੈ ਬਿਜਲੀ। ਮਾੜੀ ਜਿਹੀ ਬਿਜਲੀ ਬੰਦ ਹੋ ਜਾਏ ਹਾਹਾਕਾਰ ਮਚ ਜਾਂਦੀ ਹੈ, ਇੰਨੀ ਬਿਜਲੀ ਦੀ ਲੋੜ ਹੈ। ਅਤੇ ਉਹਨਾਂ ਨੇ ਬੜੇ ਸੁਚਾਰੂ ਢੰਗ, ਉਹ ਡਾਇਰੈਕਟਰ ਦੇ ਅਹੁਦੇ ਤੱਕ ਪਹੁੰਚੇ, ਬਹੁਤ ਉੱਚ ਅਹੁਦਾ ਹੈ, ਉੱਚਤਮ। ਜਦੋਂ ਡਾਇਰੈਕਟਰ ਸਨ ਅਤੇ ਉਦੋਂ ਵੀ ਲੋਕਾਂ ਦੇ ਕੰਮ ਕਰਨ ਲੱਗੇ ਮਿੰਟ ਨਹੀਂ ਸੀ ਲਾਉਂਦੇ ਅਤੇ ਨਾ ਕਦੇ ਮੱਥੇ 'ਤੇ ਤਿਊੜੀ ਪਾਉਂਦੇ ਸੀ। ਹਰ ਇੱਕ ਬੰਦਾ ਉਹਨਾਂ ਨੂੰ ਕਿਸੇ ਸਮੇਂ ਵੀ ਮਿਲ ਸਕਦਾ ਸੀ। ਜਦੋਂ ਕਈ ਵਾਰੀ ਲੰਚ ਟਾਈਮ ਹੁੰਦਾ ਸੀ, ਪ੍ਰਸ਼ਾਦਾ ਛਕਦੇ ਹੁੰਦੇ ਸਨ, ਉਦੋਂ ਵੀ ਕਹਿ ਦਿੰਦੇ ਸਨ, ਜੇ ਕੋਈ ਬਾਹਰੋਂ ਕੁੰਡੀ ਖੜਕਾਵੇ ਜਾਂ ਬੈਲ ਵਜਾਵੇ, ਕਹਿੰਦੇ ਸਨ ਭਾਈ ਆ ਜਾਓ। ਇਹ ਨਹੀਂ ਸੀ ਕਹਿੰਦੇ ਕਿ ਤੈਨੂੰ ਪਤਾ ਨਹੀਂ ਲੰਚ ਟਾਈਮ ਹੈ, ਬਾਅਦ 'ਚ ਆਈਂ, ਨਹੀਂ। ਅਤੇ ਹਰ ਇੱਕ ਨਾਲ, ਆਪਣੇ ਸਹਿਕਰਮੀਆਂ ਨਾਲ, ਆਪਣੇ ਮਾਤਹਿਤਾਂ ਨਾਲ ਅਤੇ ਆਮ ਲੋਕਾਂ ਨਾਲ ਉਹਨਾਂ ਦੀ ਡੀਲਿੰਗ ਜਿਹੜੀ ਸੀ ਉਹ ਬਹੁਤ ਹੀ ਪਿਆਰ ਭਰੀ ਸੀ। ਇਸੇ ਕਰਕੇ ਉਹਨਾਂ ਨੂੰ ਲੋਕਾਂ ਦੇ ਦਿਲ ਜਿੱਤੇ। ਅਜਿਹਾ ਵਿਅਕਤੀ ਲੋਕਾਂ ਦੇ ਦਿਲ ਜਿੱਤਦਾ, ਲੋਕਾਂ ਦੇ ਮਨਾਂ 'ਤੇ ਰਾਜ ਕਰਦਾ। ਅਤੇ ਸਭ ਤੋਂ ਵੱਡਾ ਜਿਹੜਾ ਉਹਨਾਂ ਨੇ ਕਾਰਜ ਕੀਤਾ, ਜਿਵੇਂ sardar ਲਛਮਣ ਸਿੰਘ ਗਿੱਲ ਥੋੜ੍ਹਾ ਸਮਾਂ ਨੌ ਕੁ ਮਹੀਨੇ ਪੰਜਾਬ ਦੇ ਮੁੱਖ ਮੰਤਰੀ ਰਹੇ, ਪਰ ਜੋ ਨੌ ਮਹੀਨੇ ਦੌਰਾਨ ਉਹ ਕਾਰਜ ਕਰ ਗਏ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਕਿ ਮਾਂ ਬੋਲੀ ਪੰਜਾਬੀ, ਜਿਹਦੇ ਆਧਾਰ 'ਤੇ ਪੰਜਾਬੀ ਸੂਬਾ ਬਣਿਆ ਸੀ, ਚਾਹੇ ਲੰਗੜਾ ਲੂਲਾ ਹੀ ਬਣਿਆ, ਮੁਕੰਮਲ ਨਹੀਂ ਹੋਇਆ, ਹਾਲੇ ਤੱਕ ਵੀ ਨਹੀਂ ਹੋਇਆ ਅਤੇ ਨਾ ਕਦੇ ਹੋਣਾ ਹੀ ਹੈ ਮੈਨੂੰ ਲੱਗਦਾ। ਸੰਘਰਸ਼ ਕਰਦੇ ਰਹਿੰਦੇ ਨੇ ਸਮੇਂ-ਸਮੇਂ 'ਤੇ ਪੰਜਾਬ ਵਾਸੀ, ਜਾਂ ਅਕਾਲੀ ਦਲ ਹੀ ਕਰਦਾ ਹੁੰਦਾ ਸੀ ਕਿ ਹੁਣ ਤਾਂ ਅਕਾਲੀ ਦਲ ਵੀ ਮੱਠਾ ਪੈ ਗਿਆ ਅਤੇ ਹੋਰ ਪਾਸੇ ਧਿਆਨ ਦੇਣ ਲੱਗ ਪਿਆ। ਚਲੋ ਖੈਰ, ਪਰ ਉਹਨਾਂ ਨੇ, ਲਛਮਣ ਸਿੰਘ ਗਿੱਲ ਨੇ ਆਪਣੇ ਨੌ ਮਹੀਨੇ ਦੇ ਕਾਰਜਕਾਲ ਦੌਰਾਨ ਜਿਹੜੀ ਕਾਂਗਰਸ ਦੀ ਸਹਾਇਤਾ ਨਾਲ ਸਰਕਾਰ ਬਣਾਈ ਸੀ, ਘੱਟ ਗਿਣਤੀ ਸਰਕਾਰ ਸੀ ਵੈਸੇ, ਉਹ ਕਾਂਗਰਸ ਦੀ ਮਦਦ ਨਾਲ ਚੱਲਦੀ ਸੀ। ਜਦੋਂ ਕਾਂਗਰਸ ਨੇ ਵੇਖਿਆ ਕਿ ਬਹੁਤ ਵਧੀਆ ਕਾਰਜ ਕਰਨ ਲੱਗ ਪਿਆ ਤਾਂ ਉਹਨਾਂ ਨੇ ਲੋਕਪ੍ਰਿਅਤਾ ਵੱਧਦੀ ਜਾ ਰਹੀ, ਤਾਂ ਉਹਨਾਂ ਨੇ ਹਮਾਇਤ ਵਾਪਸ ਲੈ ਲਈ ਅਤੇ ਉਹ ਸਰਕਾਰ ਡਿੱਗ ਪਈ। ਪਰ ਜੋ ਕੰਮ ਕਰ ਗਏ, ਪੰਜਾਬੀ ਨੂੰ, ਪੰਜਾਬੀ ਮਾਂ ਬੋਲੀ ਨੂੰ ਰਾਜ ਸਿੰਘਾਸਨ 'ਤੇ ਬਿਠਾ ਕੇ ਗਏ sardar ਲਛਮਣ ਸਿੰਘ ਗਿੱਲ, ਚੂੜਚੱਕ ਪਿੰਡ ਦੇ ਸਨ ਮਾਲਵੇ ਦੇ, ਅਤੇ ਉਹਨਾਂ ਨੇ ਪੰਜਾਬੀ ਨੂੰ, ਮਾਂ ਬੋਲੀ ਨੂੰ ਰਾਜ ਭਾਸ਼ਾ ਬਣਾਇਆ ਔਰ ਰਾਜ ਭਾਸ਼ਾ ਐਕਟ ਨੂੰ ਲਾਗੂ ਕੀਤਾ ਅਤੇ ਕਿਹਾ ਕਿ ਦਫ਼ਤਰਾਂ ਵਿੱਚ ਜਿਹੜਾ ਸਾਰਾ ਕੰਮਕਾਜ ਆ ਉਹ ਪੰਜਾਬੀ ਵਿੱਚ ਹੋਵੇ, ਉਹ ਯਕੀਨੀ ਬਣਾਇਆ। ਆਪਣੇ ਜਿਹੜੇ ਦਫ਼ਤਰ ਦੀ ਨੇਮ ਪਲੇਟ ਉਹ ਵੀ ਪੰਜਾਬੀ ਵਿੱਚ, ਅਤੇ ਸਾਰੇ ਮੰਤਰੀਆਂ ਦੀ ਚੈਕਿੰਗ ਕਰਦੇ ਸਨ, ਨੇਮ ਪਲੇਟਾਂ ਪੰਜਾਬੀ ਵਿੱਚ ਸਨ, ਥੱਲੇ ਅੰਗਰੇਜ਼ੀ ਵਿੱਚ ਵੀ ਸੀ, ਪਰ ਪਹਿਲ ਪਹਿਲ ਪੰਜਾਬੀ ਨੂੰ। ਇਸੇ ਤਰ੍ਹਾਂ ਉਹਨਾਂ ਵਾਂਗ ਹੀ ਡਾਕਟਰ ਸਰੂਪ ਸਿੰਘ ਅਲੱਗ ਨੇ ਆਪਣੇ ਅਦਾਰੇ ਜਿਹਦੇ ਮੁਖੀ ਸਨ, ਡਾਇਰੈਕਟਰ ਸਨ, ਪੰਜਾਬ ਰਾਜ ਬਿਜਲੀ ਬੋਰਡ ਵਿੱਚ ਮੁਕੰਮਲ ਤੌਰ 'ਤੇ ਪੰਜਾਬੀ ਨੂੰ ਸਖਤੀ ਨਾਲ ਲਾਗੂ ਕਰਵਾਇਆ। ਇਸ ਕਰਕੇ ਵੀ ਉਹਨਾਂ ਨੂੰ ਹਮੇਸ਼ਾ ਅਦਬ ਨਾਲ, ਸਤਿਕਾਰ ਨਾਲ ਯਾਦ ਕੀਤਾ ਜਾਂਦਾ ਰਹੇਗਾ। ਫਿਰ ਇੱਕ ਹੋਰ ਦੱਸਾਂ ਵੱਡੀ ਗੱਲ, ਅੱਜ ਕੱਲ੍ਹ ਕੀ ਮੁੱਢ ਤੋਂ ਸਿੱਖਾਂ ਵਿੱਚ ਲੰਗਰ ਦੀ ਪ੍ਰਥਾ ਬੜੀ ਪ੍ਰਧਾਨ ਰਹੀ ਹੈ। ਗੁਰੂ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਵੈਸੇ ਤਾਂ ਗੁਰੂ ਨਾਨਕ ਦੇਵ ਜੀ ਤੋਂ ਚੱਲਦੀ ਆ ਰਹੀ ਸੀ। ਗੁਰੂ ਅੰਗਦ ਦੇਵ ਜੀ ਮਹਾਰਾਜ ਵੀ ਖਡੂਰ ਸਾਹਿਬ 'ਤੇ ਲੰਗਰ ਲਾਇਆ ਕਰਦੇ ਸਨ, ਸ਼ਾਮ ਨੂੰ ਘਿਆਲੀ ਖੀਰ ਵਰਤਦੀ ਸੀ। ਪਰ ਗੁਰੂ ਅਮਰਦਾਸ ਜੀ ਵੇਲੇ ਇਹ ਚਰਮ ਸੀਮਾ 'ਤੇ ਸੀ। ਜਦੋਂ ਅਕਬਰ ਆਇਆ ਬਾਦਸ਼ਾਹ, ਉਹਨੂੰ ਪਹਿਲਾਂ ਗੁਰੂ ਸਾਹਿਬ ਨੇ ਕਿਹਾ ਪ੍ਰਥਮੇ ਪੰਗਤ ਪਾਛੇ ਸੰਗਤ, ਪਹਿਲਾਂ ਲੰਗਰ 'ਚ ਪ੍ਰਸ਼ਾਦਾ ਛਕ ਕੇ ਆਓ। ਫਿਰ ਜਦੋਂ ਉਹਨੇ ਦੇਖਿਆ ਕਿ ਇੱਥੇ ਤਾਂ ਮਹਿਮਾ ਹੀ ਅਪਾਰ ਹੈ, ਪ੍ਰਸ਼ਾਦਾ ਵਰਤਦਾ ਹੈ, ਦਾਲਾਂ ਵਰਤਦੀਆਂ ਨੇ, ਖੀਰ ਵਰਤਦੀ ਹੈ, ਨਾਨਾ ਪ੍ਰਕਾਰ ਦਾ ਖਾਣ ਪੀਣ ਵਾਲਾ ਜਿਹੜਾ ਪਦਾਰਥਾਂ ਦਾ ਸਿਲਸਿਲਾ ਇੱਥੇ ਵਰਤਾਉਣ ਦਾ ਜਾਰੀ ਹੈ, ਅਤੇ ਬਿਨਾਂ ਕਿਸੇ ਕਹਿੰਦੇ ਜਦੋਂ ਦੇ ਪਤਾ ਲੱਗਾ ਕਿ ਇਹ ਕਿਵੇਂ ਚੱਲਦਾ, ਉਹ ਕਹਿੰਦੇ ਜੀ ਇਹ ਸੰਗਤ ਦੀ ਸੇਵਾ ਭਾਵਨਾ ਹੀ ਹੈ, ਸੰਗਤਾਂ ਦੀ ਮਦਦ ਨਾਲ ਹੀ ਚੱਲਦਾ ਜਾਂ ਗੁਰੂ ਦੀ ਕਿਰਪਾ ਨਾਲ ਹੀ ਚੱਲਦਾ। ਅਤੇ ਉਹਨੇ ਜ਼ਮੀਨ ਦੇਣੀ ਚਾਹੀ, ਗੁਰੂ ਸਾਹਿਬ ਨੇ ਐਕਸੈਪਟ ਨਹੀਂ ਕੀਤੀ, ਉਹ ਗੁਰੂ ਸਾਹਿਬ ਦੀ ਬੇਟੀ ਦੇ ਨਾਂ ਲਵਾ ਗਿਆ। ਅਤੇ ਉਹ ਲੰਗਰ ਦੀ ਪ੍ਰਥਾ ਜਿਹੜੀ ਸਿੱਖਾਂ ਨੇ ਹਾਲੇ ਵੀ ਕਾਇਮ ਰੱਖੀ ਹੋਈ ਹੈ। ਦੁਨੀਆ ਜਿੱਥੇ ਵੀ ਕਿਤੇ ਮੁਸੀਬਤ ਹੋਵੇ ਜਾਂ ਜਿੱਦਾਂ ਹੁਣ ਹੜ੍ਹ ਆਏ ਹੋਏ ਨੇ, delhi Gurdwara Prabandhak committee, Shiromani Gurdwara Prabandhak committee Amritsar Sahib ਅਤੇ ਹੋਰ ਗੁਰਦੁਆਰਾ ਕਮੇਟੀਆਂ ਮੂਹਰੇ ਆਉਂਦੀਆਂ ਨੇ। ਹਰਿਆਣਾ ਕਮੇਟੀ ਵੀ ਕੰਮ ਕਰ ਰਹੀ ਹੈ, ਸ਼ਲਾਘਾਯੋਗ ਹੈ। ਪਰ ਇਹ ਨਿਰਾ ਲੰਗਰ ਲੰਗਰ ਅੱਜ ਕੱਲ੍ਹ ਇੱਕ ਕਿਸਮ ਦਾ ਬਣ ਗਿਆ ਕਿ ਲੰਗਰ ਲੋਕਾਂ ਦੇ ਪਿੱਛੇ ਪਿੱਛੇ ਲਈ ਫਿਰੋ, ਇਹ ਨਹੀਂ ਚਾਹੀਦਾ। ਲੰਗਰ ਜਿਹੜਾ ਲੋੜਵੰਦ ਆ ਉੱਥੇ ਆ ਕੇ ਛਕੇ। ਲੰਗਰ ਛਕ ਕੇ ਵੀ ਲੋਕ ਸਿੱਖਾਂ ਦਾ ਅਦਬ ਨਹੀਂ ਕਰਦੇ, ਮਾਫ ਕਰਨਾ, ਇਹ ਗੱਲ ਹੈ ਸੱਚਾਈ। ਸਿੱਖੀ ਅਜ਼ਮਤ ਨੂੰ ਮੰਨਣ ਤੋਂ ਇਨਕਾਰੀ ਹੋ ਜਾਂਦੇ ਨੇ ਕਈ ਵਾਰੀ, ਫਿਰ ਦੁੱਖ ਹੁੰਦਾ, ਫਿਰ ਇਹਨਾਂ ਨੂੰ ਦੁੱਖ ਹੁੰਦਾ। ਉਹਨਾਂ ਨੇ ਇੱਕ ਨਿਵੇਕਲਾ ਲੰਗਰ ਸ਼ੁਰੂ ਕੀਤਾ, ਇੱਕ ਨਿਵੇਕਲੀ ਗੱਲ ਜਿਹੜੀ ਸੰਸਾਰ ਵਿੱਚ ਸ਼ਾਇਦ ਪਹਿਲੀ ਵਾਰੀ ਕਿਸੇ ਨੇ ਕੀਤੀ। ਉਹਨਾਂ ਨੇ ਸ਼ਬਦ ਦਾ ਲੰਗਰ ਨਾਲ, ਉਹ ਕਹਿੰਦੇ ਇਹ ਲੰਗਰ ਵੀ ਜ਼ਰੂਰੀ ਆ, ਪਰ ਵਿੱਦਿਆ ਦਾ ਜਿਹੜਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਕਹਿੰਦੇ ਗੁਰੂ ਸਾਹਿਬ ਨੇ ਐਵੇਂ ਥੋੜ੍ਹੀ ਕਿਹਾ। ਮੇਰੇ ਨਾਲ ਅਕਸਰ ਗੱਲਬਾਤ ਹੁੰਦੀ ਸੀ, ਬਹੁਤ ਪਿਆਰ ਦਿੰਦੇ ਸਨ, ਬਹੁਤ ਛੋਟਾ ਵੀਰ ਜਾਣ ਕੇ ਬਹੁਤ ਪਿਆਰ ਕਰਦੇ ਸਨ, ਹਰ ਇੱਕ ਨੂੰ ਹੀ ਕਰਦੇ ਸਨ। ਆਲ india ਰੇਡੀਓ ਦੇ ਗੁਰਬਾਣੀ ਵਿਚਾਰ ਪ੍ਰੋਗਰਾਮ ਵਿੱਚ ਉਹਨਾਂ ਦੀਆਂ ਵਾਰਤਾਵਾਂ ਅਕਸਰ ਆਉਂਦੀਆਂ ਸਨ ਅਤੇ ਦੂਰਦਰਸ਼ਨ ਕੇਂਦਰ ਜਲੰਧਰ ਗੱਲਾਂ ਤੇ ਗੀਤ ਪ੍ਰੋਗਰਾਮ ਵਿੱਚ ਉਹਨਾਂ ਨੂੰ ਅਕਸਰ ਬੁਲਾਉਂਦਾ ਸੀ ਅਤੇ ਲੋਕ ਉਹਨਾਂ ਨੂੰ ਵਿੱਚ ਕਾਲ ਸਿਸਟਮ ਵੀ ਹੈ, ਲੋਕ ਕਾਲਾਂ ਕਰਦੇ ਸਨ, ਉਹਨਾਂ ਤੋਂ ਸਵਾਲ ਪੁੱਛਦੇ ਸਨ, ਉਹਨਾਂ ਦੇ ਜਵਾਬ ਦਿੰਦੇ ਸਨ। ਬਹੁਤ ਗਿਆਨ ਮਿਲਦਾ ਸੀ ਉਹਨਾਂ ਦੀਆਂ ਗੱਲਾਂ ਤੋਂ। ਲੋਕ ਲੋਕਾਂ ਦੀ ਮੰਗ ਹੁੰਦੀ ਸੀ ਕਿ ਇਹਨਾਂ ਨੂੰ ਮਹੀਨੇ 'ਚ ਇੱਕ ਅੱਧੀ ਵਾਰ ਜ਼ਰੂਰ ਬੁਲਾਇਆ ਕਰੋ, ਪਰ ਐਜ਼ ਪਰ ਰੂਲਸ ਦੂਰਦਰਸ਼ਨ ਅਤੇ ਰੇਡੀਓ ਉਹਨਾਂ ਨੂੰ ਬਕਾਇਦਾ ਅਖੀਰ ਤੱਕ ਬੁਲਾਉਂਦੇ ਰਹੇ। ਹੁਣ ਅੱਗੇ ਉਹਨਾਂ ਦਾ ਬੇਟਾ ਰਮਿੰਦਰਦੀਪ ਸਿੰਘ ਅਤੇ ਦੂਸਰਾ ਬੇਟਾ ਉਹ ਗੁਰਬਾਣੀ ਵਿਚਾਰ ਪ੍ਰੋਗਰਾਮ ਵਿੱਚ ਜਾਂਦੇ ਨੇ ਅਤੇ ਆਪਣੇ ਪਿਤਾ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਸੇਵਾ ਕਰਦੇ ਨੇ। ਅਲੱਗ ਸ਼ਬਦ ਲੰਗਰ ਇਹ ਕੀ ਹੈ, ਮੈਂ ਤੁਹਾਨੂੰ ਥੋੜ੍ਹਾ ਦੱਸ ਦਿਆਂ। ਬਹੁਤ ਵੱਡੇ ਲਿਖਾਰੀ ਸਨ ਡਾਕਟਰ ਸਰੂਪ ਸਿੰਘ ਅਲੱਗ। ਉਹਨਾਂ ਦੀ ਕਿਤਾਬ ਛਪੀ ਹੈ ਸ਼੍ਰੀ ਹਰਿਮੰਦਰ ਦਰਸ਼ਨ, ਸ਼੍ਰੀ ਹਰਿਮੰਦਰ ਸਾਹਿਬ ਦੀ ਮਹਿਮਾ ਬਾਰੇ। ਬਹੁਤ ਬਹੁਤ ਨਿਵੇਕਲੇ ਮੌਜ਼ੂਆਤ ਤੇ ਵਿਸ਼ਿਆਂ ਤੇ ਉਹਨਾਂ ਨੇ ਕਿਤਾਬਾਂ ਲਿਖੀਆਂ ਔਰ ਧਾਰਮਿਕ ਰੰਗਤ ਦੀਆਂ ਵੱਖ-ਵੱਖ ਜ਼ਬਾਨਾਂ ਵਿੱਚ ਲਿਖੀਆਂ। ਉਹਨਾਂ ਦੇ ਤਰਜਮੇ ਵੀ ਹੋਏ ਔਰ ਕਦੀ ਕਿਸੇ ਤੋਂ ਪੈਸਾ ਨਹੀਂ ਸੀ ਲੈਂਦੇ। ਕਿਤਾਬਾਂ ਦਾ ਖਰਚਾ ਪਤਾ ਨਹੀਂ ਕਿੱਥੋਂ ਆਉਂਦਾ ਸੀ, ਗੁਰੂ ਹੀ ਬਖਸ਼ਿਸ਼ ਕਰਦਾ ਸੀ। ਜਿਵੇਂ ਲੰਗਰ ਗੁਰੂ ਅਮਰਦਾਸ ਜੀ ਨੇ ਕਿਹਾ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਉਹਨਾਂ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਸੀ। ਖੀਸਾ ਮੇਰਾ ਹੱਥ ਤੇਰਾ, ਇਹ ਜਿਵੇਂ ਬਾਬਾ ਨਿਧਾਨ ਸਿੰਘ ਜੀ ਨੂੰ ਕਿਹਾ ਸੀ ਨਾ, ਬਖਸ਼ਿਸ਼ ਕੀਤੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਇਸ ਤਰ੍ਹਾਂ ਤੇ ਬਖਸ਼ਿਸ਼ ਸੀ। ਇੱਕ ਪਰਿਵਾਰ ਹੈ ਸਹਿਜਧਾਰੀ ਪਰਿਵਾਰ, ਉਹਨੂੰ ਆਪ ਦੱਸਿਆ ਉਹਨਾਂ ਨੇ, ਉਹ ਵਿਦੇਸ਼ ਵਿੱਚ ਰਹਿੰਦਾ ਹੈ। ਉਹ ਤੇ ਇੱਕ ਹੋਰ ਪਰਿਵਾਰ ਉਹ ਮਾਇਆ ਸਫਲ ਕਰਦੇ ਸਨ ਆਪਣੀ ਬੇਅੰਤ ਮਾਇਆ ਜਿਹੜੀ ਸੀ ਉਹ ਗੁਪਤ ਰੂਪ ਵਿੱਚ, ਕਹਿੰਦੇ ਸੀ ਸਾਡਾ ਨਾਂ ਨਾ ਹੋਵੇ, ਸਾਡਾ ਨਾਂ ਨਾ ਨਸ਼ਰ ਹੋਵੇ ਕਿਤੇ, ਉਹ ਭੇਜਦੇ ਸਨ। ਤੇ ਅਲੱਗ ਸਾਹਿਬ ਨੇ ਕਿੰਨੀਆਂ ਕਿਤਾਬਾਂ ਲਿਖੀਆਂ ਤੁਹਾਨੂੰ ਦੱਸਾਂ, ਤੁਸੀਂ ਹੈਰਾਨ। ਅਲੱਗ ਸਾਹਿਬ ਨੇ ਵੱਖ-ਵੱਖ ਧਾਰਮਿਕ ਵਿਸ਼ਿਆਂ ਤੇ, ਸਮਾਜਿਕ ਵਿਸ਼ਿਆਂ ਤੇ ਇੱਕ ਸੌ ਦਸ ਕਿਤਾਬਾਂ, ਇੱਕ ਸੌ ਦਸ ਬੁੱਕਸ ਉਹਨਾਂ ਨੇ ਲਿਖੀਆਂ, ਜਿਨ੍ਹਾਂ ਦਾ ਤਰਜਮਾ ਵੱਖ-ਵੱਖ ਜ਼ਬਾਨਾਂ ਵਿੱਚ ਹੋਇਆ, ਪ੍ਰਾਂਤਿਕ ਜ਼ਬਾਨਾਂ ਵਿੱਚ ਵੀ ਤੇ ਵਿਦੇਸ਼ੀ ਜ਼ਬਾਨਾਂ ਵਿੱਚ ਵੀ। ਦੁਨੀਆ ਦੇ ਹਰ ਗੋਸ਼ੇ ਵਿੱਚ, ਦੁਨੀਆ ਦੀ ਹਰ ਲਾਇਬ੍ਰੇਰੀ 'ਚ ਉਹਨਾਂ ਦੀ ਕਿਤਾਬ ਪਈ ਤੁਹਾਨੂੰ ਮਿਲੇਗੀ। ਔਰ ਜਿਹੜੀ ਸਭ ਤੋਂ ਵੱਡੀ ਲਾਇਬ੍ਰੇਰੀ ਹੈ ਲੰਡਨ ਵਿੱਚ, ਉੱਥੇ ਵੀ ਉਹਨਾਂ ਦੀਆਂ ਪੁਸਤਕਾਂ ਪਈਆਂ ਨੇ। ਇਹ ਤੋਂ ਵੱਡੀ ਮਾਣ ਵਾਲੀ ਗੱਲ ਸਿੱਖ ਕੌਮ ਲਈ ਹੋਰ ਕੀ ਹੋ ਸਕਦੀ ਹੈ। ਫਿਰ ਜਿਹੜਾ ਵੀ ਬੰਦਾ ਉਹਨਾਂ ਤੱਕ ਪਹੁੰਚ ਕਰਦਾ ਸੀ, ਉਦੋਂ ਟੈਲੀਫੋਨ ਮੋਬਾਈਲ ਵਗੈਰਾ ਤਾਂ ਨਹੀਂ ਸੀ ਹੁੰਦੇ, ਚਿੱਠੀ ਲਿਖਦਾ ਸੀ ਜਾਂ ਉਹਨਾਂ ਨੂੰ ਮਿਲ ਕੇ ਬੇਨਤੀ ਕਰਦਾ ਸੀ ਜਾਂ ਹੋਰ ਕਿਸੇ ਤਰੀਕੇ ਨਾਲ ਸੁਨੇਹਾ ਪਹੁੰਚਾਉਂਦਾ ਸੀ ਕਿ ਮੈਨੂੰ ਫਲਾਨੀ ਕਿਤਾਬ ਚਾਹੀਦੀ ਹੈ ਜਾਂ ਕਿਤਾਬਾਂ ਚਾਹੀਦੀਆਂ ਨੇ, ਤੇ ਤੁਸੀਂ ਹੈਰਾਨ ਹੋਵੋਗੇ ਤੁਹਾਡੇ ਘਰ ਕਿਤਾਬਾਂ ਦਾ ਸੈੱਟ ਪਹੁੰਚ ਜਾਂਦਾ ਸੀ ਜਾਂ ਕਿਤਾਬ ਪਹੁੰਚ ਜਾਂਦੀ ਸੀ। ਕਦੇ ਕਿਸੇ ਤੋਂ ਇੱਕ ਪੈਸਾ ਵੀ, ਇੱਕ ਪੈਸੇ ਦੇ ਰਵਾਲ ਨਹੀਂ ਸਨ, ਕਦੇ ਕਿਸੇ ਤੋਂ ਪੈਸਾ ਨਹੀਂ ਲਿਆ। ਇਹੋ ਤਾਂ ਉਹਨਾਂ ਦੀ ਵਡਿਆਈ ਸੀ। ਅਲੱਗ ਸ਼ਬਦ ਲੰਗਰ ਇਹ ਤਮਾਮ ਜ਼ਿੰਦਗੀ ਚੱਲਦਾ ਰਿਹਾ ਨਿਰੰਤਰ, ਤੇ ਹੁਣ ਵੀ ਉਹਨਾਂ ਦੇ ਸੁਪੁੱਤਰ ਜਿਹੜੇ ਨੇ ਲਾਇਕ ਨੇ, ਬੜੇ ਸੰਜੀਦਾ ਨੇ, ਬਹੁਤ ਦਿਆਲੂ ਕਿਸਮ ਦੇ ਉਹਨਾਂ ਦੇ ਸੁਭਾਅ ਵਾਂਗ ਉਹ ਇਸ ਕੰਮ ਨੂੰ ਜਾਰੀ ਰੱਖ ਰਹੇ ਆ, ਜਾਰੀ ਰੱਖਣਾ ਚਾਹੀਦਾ। ਸੰਗਤਾਂ ਦਾ ਭਰਵਾਂ ਸਹਿਯੋਗ ਹੈ। ਅਜਿਹੇ ਵਿਅਕਤੀ ਮਾਨਾਂ ਸਨਮਾਨਾਂ ਦੇ ਪਿੱਛੇ ਨਹੀਂ ਭੱਜਦੇ ਤੇ ਨਾ ਉਹਨਾਂ ਨੇ ਕਦੀ ਝਾਕ ਰੱਖੀ ਸੀ ਕਿ ਮੈਨੂੰ ਮਾਨ ਸਨਮਾਨ ਮਿਲਣ। ਉਹ ਉਹਨਾਂ ਨਾਲ ਮੇਰੀ ਕਦੀ ਜਦੋਂ ਗੱਲਬਾਤ ਹੁੰਦੀ ਸੀ ਤਾਂ ਉਹ ਕਹਿੰਦੇ ਸੀ ਕਿ ਮੈਂ ਆਪਣੀ ਤੋਰੇ ਤੁਰਿਆ ਜਾਂਦਾ, ਸਤਿਗੁਰੂ ਆਪ ਹੀ ਮਿਹਰਬਾਨ ਹੈ। ਇਹ ਜੇ ਕੋਈ ਦਾਤ ਮਿਲਦੀ ਹੈ ਤਾਂ ਸਤਿਗੁਰ ਦੀ ਬਖਸ਼ਿਸ਼ ਨਾਲ ਮਿਲਦੀ ਹੈ। ਹਮੇਸ਼ਾ ਕਹਿੰਦੇ ਸਨ ਕਿ ਸਤਿਗੁਰ ਦੇ ਹੁਕਮ ਅੰਦਰ ਹੀ ਸਾਰਾ ਵਰਤਾਰਾ ਵਰਤ ਰਿਹਾ, ਇਸ ਕਰਕੇ ਮੈਨੂੰ ਨਾ ਮਾਣ ਸਨਮਾਨ ਦੀ ਕੋਈ ਝਾਕ ਹੈ, ਪਰ ਅਜਿਹੇ ਵਿਅਕਤੀ ਦਾ ਮਾਣ ਸਨਮਾਨ ਕਰਨਾ ਮੈਂ ਸਮਝਦਾ ਉਸ ਮਾਣ ਸਨਮਾਨ ਨੂੰ ਮਾਣ ਦੇਣ ਵਾਲੀ ਗੱਲ ਹੈ। ਉਹਨਾਂ ਨੂੰ ਅਨੇਕਾਂ ਪੰਜਾਬ ਪੱਧਰ ਦੇ, ਰਾਸ਼ਟਰੀ ਪੱਧਰ ਦੇ, ਹੋਰਨਾਂ ਸਟੇਟਸ ਵੱਲੋਂ ਵੀ ਉਹਨਾਂ ਨੂੰ ਅਵਾਰਡ ਮਿਲੇ ਅਤੇ ਵਿਦੇਸ਼ਾਂ ਵਿੱਚ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਉਹਨਾਂ ਨੂੰ ਜਿਹੜਾ ਸੀ ਸਲਾਹਿਆ ਗਿਆ ਉਹਨਾਂ ਦੀਆਂ ਸੇਵਾਵਾਂ ਨੂੰ। ਹੁਣ ਮੈਂ ਗੱਲ ਕਰਾਂ ਕਿ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਿੱਖਾਂ ਦੀ ਸਰਵਉੱਚ ਧਾਰਮਿਕ ਤਨਜ਼ੀਮ ਹੈ, ਜਿਹਨੂੰ ਕਿਹਾ ਜਾਂਦਾ ਆਮ ਤੌਰ 'ਤੇ ਸਾਰਾ ਹਿੰਦੁਸਤਾਨ ਹੀ ਕਹਿੰਦਾ ਸਿੱਖਾਂ ਦੀ ਮਿੰਨੀ ਪਾਰਲੀਮੈਂਟ। ਮੈਂ ਸਮਝਦਾ ਮਿੰਨੀ ਵੀ ਉਡਾ ਦੀ, ਸਿੱਖਾਂ ਦੀ ਪਾਰਲੀਮੈਂਟ ਹੀ ਇੱਕ ਕਿਸਮ ਦੀ ਸਭ ਤੋਂ ਵੱਡੀ ਧਾਰਮਿਕ ਸੰਸਥਾ ਜਿਹੜੀ ਗੁਰਦੁਆਰਿਆਂ ਦਾ ਪ੍ਰਬੰਧ ਤੇ ਸੇਵਾ ਸੰਭਾਲ ਦਾ ਕਾਰਜ ਕਰਦੀ ਹੈ ਅਤੇ ਬਹੁਤ ਵੱਡਾ ਜਿਹਦਾ ਪਸਾਰਾ ਹੈ, ਉਹਦੇ ਵੱਲੋਂ ਸਰਦਾਰ ਸਰੂਪ ਸਿੰਘ, ਡਾਕਟਰ ਸਰੂਪ ਸਿੰਘ ਅਲੱਗ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਮਾਣ ਸਨਮਾਨ ਵਜੋਂ ਉਹਨਾਂ ਨੂੰ ਸੇਵਾਦਾਰ ਕੌਮ, ਯਾਨੀ ਕੌਮ ਦਾ ਸੇਵਾਦਾਰ, ਸੇਵਾਦਾਰ ਕੌਮ, ਇਹ ਨਿਵੇਕਲਾ ਸਨਮਾਨ ਉਹਨਾਂ ਦੇ ਨਾਂ ਤੋਂ ਸ਼ੁਰੂ ਹੋਇਆ। ਯਾਨੀ ਪਹਿਲੇ ਵਿਅਕਤੀ ਉਹ ਸਨ ਜਿਹਨਾਂ ਨੂੰ ਇਹ ਸਨਮਾਨ ਦੇ ਕੇ ਉਹਨਾਂ ਦੀ ਕਦਰਦਾਨੀ ਕੀਤੀ ਗਈ। ਇਹ ਸ਼੍ਰੋਮਣੀ ਕਮੇਟੀ ਦੀ ਵੀ ਮੈਂ ਇਸ ਗੱਲ ਲਈ ਸ਼ਲਾਘਾ ਕਰਦਾ ਕਿ ਉਹਨਾਂ ਨੇ ਇੱਕ ਉਚਿਤ ਵਿਅਕਤੀ ਨੂੰ ਉਚਿਤ ਢੰਗ ਨਾਲ ਸਨਮਾਨਿਤ ਕੀਤਾ। ਦੂਸਰਾ, ਸਾਡੀ ਸਭ ਤੋਂ ਵੱਡੀ ਜਿਹੜੀ ਸਰਮੌਰ ਜਥੇਬੰਦੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ amritsar ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਵੇਲੇ ਦੇ ਸਿੰਘ ਸਾਹਿਬ ਨੇ ਉਹਨਾਂ ਨੂੰ ਅਵਾਰਡ ਦਿੱਤਾ। ਪ੍ਰਸਿੱਧ ਹਿਸਟੋਰੀਅਨ ਹੋਏ ਨੇ ਸਿੱਖਾਂ ਵਿੱਚ, ਜਿਨ੍ਹਾਂ ਨੇ ਸਿੱਖ ਇਤਿਹਾਸ ਲਿਖਿਆ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਉਹ ਸੇਵਾ ਕਰਦੇ ਰਹੇ, ਤੁਸੀਂ ਸਾਰੇ ਜਾਣਦੇ ਹੋ। ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਬਹੁਤ ਸਾਰੇ ਖੋਜ ਭਰਪੂਰ ਕਾਰਜ ਕੀਤੇ ਜਿਨ੍ਹਾਂ ਨੂੰ ਸਜਦਾ ਕਰਨਾ ਬਣਦਾ ਹੈ। ਡਾਕਟਰ ਗੰਡਾ ਸਿੰਘ, ਕਿਹੜਾ ਵਿਅਕਤੀ? ਕਰਮ ਸਿੰਘ ਹਿਸਟੋਰੀਅਨ ਹੋਏ ਨੇ ਪੁਰਾਤਨ, ਫਿਰ ਡਾਕਟਰ ਗੰਡਾ ਸਿੰਘ ਦਾ ਕੰਮ ਬਹੁਤ ਉੱਚ ਪਾਏ ਦਾ ਕੰਮ ਹੈ। ਉਹਨਾਂ ਦੇ ਨਾਂ 'ਤੇ ਅਵਾਰਡ ਸ਼ੁਰੂ ਕੀਤਾ ਗਿਆ। ਹੋਰ ਸੰਸਥਾਵਾਂ ਨੇ ਸ਼ੁਰੂ ਕੀਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਅਵਾਰਡ ਦਿੱਤਾ ਸੇਵਾਦਾਰ ਕੌਮ, ਅਤੇ ਸ਼੍ਰੀ ਅਕਾਲ ਤਖਤ ਸਾਹਿਬ ਸਰਵ ਸੰਸਥਾ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ, ਮੀਰੀ ਤੇ ਪੀਰੀ ਦਾ ਸੁਮੇਲ ਸੰਸਥਾ ਜਿਹੜੀ ਹੈ, ਉਹਦੇ ਵੱਲੋਂ ਉਹਨਾਂ ਨੂੰ ਡਾਕਟਰ ਗੰਡਾ ਸਿੰਘ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਇੱਕ ਹੋਰ ਪਰਉਪਕਾਰੀ ਕਾਰਜ ਕਰਿਆ ਕਰਦੇ ਸਨ, ਜਿੱਥੇ ਉਹ ਆਪ ਇੰਨੇ ਸਤਿਕਾਰੇ ਹੋਏ ਸਨ, ਉੱਥੇ ਉਹ ਵਿਦਵਾਨਾਂ ਦਾ, ਬੁੱਧੀਜੀਵੀਆਂ ਦਾ, ਲੇਖਕਾਂ ਦਾ, ਕਲਾਕਾਰਾਂ ਦਾ, ਚਿੰਤਕਾਂ ਦਾ ਸਨਮਾਨ ਕਰਨਾ ਆਪਣਾ ਫਰਜ਼ ਸਮਝਦੇ ਸਨ। ਇਸੇ ਨੂੰ ਮੁੱਖ ਰੱਖ ਕੇ ਉਹਨਾਂ ਨੇ ਇੱਕ ਸੰਸਥਾ ਬਣਾਈ ਹੋਈ ਹੈ, ਅਲੱਗ ਸ਼ਬਦ ਯੱਗ ਸੰਸਥਾ, ਉਹਦੇ ਵੱਲੋਂ ਹਰ ਸਾਲ ਪ੍ਰੋਫੈਸਰ ਧਾਮੀ ਸਾਹਿਬ ਹੋਏ ਨੇ ਤੇ ਉਹਨਾਂ ਦੀ ਧਰਮ ਪਤਨੀ ਸਵਰਗਵਾਸੀ ਪ੍ਰੋਫੈਸਰ ਧਾਮੀ ਸਾਹਿਬ ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਇਹਨਾਂ ਦੇ ਸਲਾਹ ਨਾਲ ਹਰ ਸਾਲ ਕੁਝ ਚੋਣਵੇਂ ਸਾਹਿਤਕਾਰਾਂ ਨੂੰ, ਬੁੱਧੀਜੀਵੀਆਂ ਨੂੰ, ਲੇਖਕਾਂ ਨੂੰ, ਚਿੰਤਕਾਂ ਨੂੰ ਇਹ ਅਵਾਰਡ ਦੇ ਕੇ ਸਨਮਾਨਿਤ ਕੀਤਾ ਜਾਂਦਾ। ਹਰ ਸਾਲ ਇੱਕ ਨਿਸ਼ਚਿਤ ਦਿਨ ਤੇ ludhiana ਦੇ punjabi ਭਵਨ ਵਿੱਚ ਇੱਕ ਸ਼ਾਨਦਾਰ ਸਮਾਗਮ ਹੁੰਦਾ। ਅਲੱਗ ਸਾਹਿਬ ਕਿੰਨੇ ਸਾਲ ਉਸ ਸਮਾਗਮ ਨੂੰ ਰਚਾਉਂਦੇ ਰਹੇ, ਕਿਉਂਕਿ ਉਹੀ ਰੂਹੇ ਰਵਾਂ ਸਨ, ਉਹਨਾਂ ਨੇ ਸ਼ੁਰੂ ਕੀਤਾ ਸੀ। ਉਹਨਾਂ ਦਾ ਪਿਆਰ ਸੀ ਧਾਮੀ ਸਾਹਿਬ ਨਾਲ। ਧਾਮੀ ਸਾਹਿਬ ਨੂੰ ਉਹ ਕਹਿ ਗਏ ਸਨ, ਪਰਿਵਾਰ ਵੀ ਮਦਦ ਕਰਦਾ, ਪਰ ਉਹਦੇ ਵਿੱਚ ਮੁੱਖ ਜਿਹੜਾ ਰੋਲ ਹੈ ਉਹ ਡਾਕਟਰ ਸਰੂਪ ਸਿੰਘ ਅਲੱਗ ਦਾ ਰਿਹਾ ਤੇ ਹੁਣ ਉਹਨਾਂ ਦੇ ਬੇਟੇ ਇਸ ਕੰਮ ਨੂੰ ਸਰੰਜਾਮ ਦੇ ਰਹੇ ਨੇ। ਇੱਕ ਸਾਲ ਇਸ ਖਾਕਸਾਰ ਨੂੰ, ਤੁਹਾਡੇ ਸੇਵਕ ਨੂੰ ਵੀ ਇਹ ਸਨਮਾਨ ਦਿੱਤਾ ਗਿਆ। ਉਹਦੇ ਵਿੱਚ ਹਰ ਵਿਅਕਤੀ ਨੂੰ ਜਿਹਨੂੰ ਸਨਮਾਨ ਦੇ ਕਾਬਲ ਸਮਝਿਆ ਜਾਂਦਾ ਔਰ ਬੁਲਾਇਆ ਜਾਂਦਾ, ਉੱਥੇ ਚੋਣ ਕੀਤੀ ਜਾਂਦੀ ਹੈ। ਇਕਵੰਜਾ ਸੌ ਰੁਪਏ ਨਗਦ, ਸਿਲਵਰ ਮੈਡਲ, ਪਲੇਕ ਤੇ ਦੁਸ਼ਾਲਾ ਤੇ ਸਿਰੋਪਾ ਇਹ ਦੇ ਕੇ ਸਨਮਾਨਿਤ ਕੀਤਾ ਜਾਂਦਾ। ਔਰ ਪ੍ਰਧਾਨਗੀ ਮੰਡਲ ਵਿੱਚ ਬੜੇ ਉੱਚ ਕੋਟੀ ਦੇ ਜਿਹੜੇ ਸਾਹਿਤਕਾਰ ਨੇ, ਜਦੋਂ ਦਾਸ ਨੂੰ ਸਨਮਾਨਿਤ ਕੀਤਾ ਗਿਆ ਉਦੋਂ ਜਸਵੰਤ ਸਿੰਘ ਕੰਵਲ ਜੀ, ਜਿਹੜੇ punjabi ਦਾ ਮਾਣ ਨੇ ਔਰ ਬਹੁਤ ਵੱਡੇ ਸਾਹਿਤਕਾਰ ਹੋਏ ਨੇ, ਉਹ ਵੀ ਹਾਜ਼ਰ ਸਨ। ਡਾਕਟਰ ਗੁਰਭਜਨ ਸਿੰਘ ਗਿੱਲ ਹਾਜ਼ਰ ਸਨ। ਹੋਰ ਇਸ ਤਰ੍ਹਾਂ ਜਿਹੜੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ sardar ਗੁਰਚਰਨ ਸਿੰਘ ਗਰੇਵਾਲ, ਉਹ ਵੀ ਹਾਜ਼ਰ ਸਨ। ਤੇ ਹੋਰ ਮਲੇਰਕੋਟਲੇ ਤੋਂ ਕੁਝ ਮੁਸਲਮਾਨ ਵਿਦਵਾਨ ਵੀ ਆਏ ਹੋਏ ਸਨ ਤੇ ਉਹ ਬੜਾ ਖਚਾਖਚ ਭਰਿਆ ਹੋਇਆ ਸੀ ਜਿਹੜਾ ਹਾਲ, ਤੇ ਬਹੁਤ ਸ਼ਾਨਦਾਰ ਸਮਾਗਮ ਹੋਇਆ। ਤੇ ਮੈਂ ਸਮਝਦਾ ਵੀ ਮੈਨੂੰ ਅਸੀਸ ਦਿੱਤੀ ਉਹਨਾਂ ਨੇ, ਮੈਨੂੰ ਥਾਪੜਾ ਦਿੱਤਾ। ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਨੂੰ ਉਹਨਾਂ ਦੀ ਨੇੜਤਾ ਪ੍ਰਾਪਤ ਸੀ ਔਰ ਮੈਂ ਉਹਨਾਂ ਲੋਕਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਨੂੰ ਉਹ ਪਿਆਰ ਕਰਦੇ ਸਨ। ਅਸੀਂ ਤਾਂ ਉਹਨਾਂ ਨੂੰ ਪਿਆਰ ਕਰਦੇ ਹੀ ਸੀ, ਉਹ ਪਤਾ ਨਹੀਂ ਸਾਨੂੰ ਕਿੰਨਾ ਪਿਆਰ ਕਰਦੇ ਸਨ। ਮੈਨੂੰ ਇਕੱਲੇ ਨੂੰ ਨਹੀਂ, ਮੇਰੇ ਵਰਗੇ ਨਾਚੀਜ਼ਾਂ ਕਈਆਂ ਨੂੰ ਉਹਨਾਂ ਨੇ ਮਾਣ ਬਖਸ਼ਿਆ। ਤੇ ਇਹ ਸਨਮਾਨ ਦੀ ਜਿਹੜੀ ਸਮਾਰੋਹ ਦੀ ਕਵਾਇਦ ਹੈ ਉਹ ਹੁਣ ਵੀ ਚੱਲਦੀ ਹੈ ਔਰ ਚੱਲਦੀ ਰਹੇਗੀ ਜਦ ਤੱਕ ਅਲੱਗ ਪਰਿਵਾਰ ਕਾਇਮ ਹੈ। ਸਤਿਗੁਰੂ ਉਹਨਾਂ ਨੂੰ, ਉਹਨਾਂ ਦੇ ਬੇਟਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਹੁਣ ਗੱਲ ਕਰੀਏ ਕਿ ਇੱਕ ਮੰਗ ਹੈ, ਇਹ ਉਹਨਾਂ ਦੇ ਪਰਿਵਾਰ ਵੱਲੋਂ ਵੀ ਹੈ ਮੇਰੇ ਵੱਲੋਂ ਵੀ ਹੈ ਔਰ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਵੱਲੋਂ ਵੀ ਹੈ। ਕਿਹਦੇ ਕੋਲ ਮੰਗ ਹੈ ਜੀ ਇਹ? ਅਰਜ਼ ਕਿਹਦੇ ਕੋਲ ਹੈ? ਸੁਝਾਅ ਕਿਹਦੇ ਕੋਲ ਹੈ? ਬੇਨਤੀ ਪੱਤਰ ਕਿਹਨਾਂ ਨੂੰ ਜਾ ਰਹੇ ਨੇ? ਸਿੱਖਾਂ ਦੀ ਮਿਨੀ ਪਾਰਲੀਮੈਂਟ, ਜਿਹਨੂੰ ਮੈਂ ਕਿਹਾ ਪਾਰਲੀਮੈਂਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹ ਮੰਗ ਕੀ ਹੈ? ਬੜੀ ਜਾਇਜ਼ ਮੰਗ ਹੈ ਕਿ ਅਜਿਹਾ ਵਿਅਕਤੀ ਜਿਹਨੇ ਤਾ ਉਮਰ ਇੱਕ ਸੌ ਦਸ ਕਿਤਾਬਾਂ ਲਿਖ ਕੇ ਸਿੱਖ ਪੰਥ ਤੇ ਸਿੱਖ ਸਿਧਾਂਤਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਤੇ ਅਨੇਕਾਂ ਹੋਰ ਬੁੱਧੀਜੀਵੀਆਂ ਨੂੰ ਉਤਸ਼ਾਹਤ ਕੀਤਾ, ਅਲੱਗ ਸ਼ਬਦ ਲੰਗਰ ਚਲਾਇਆ ਔਰ ਕਿਤਾਬਾਂ ਮੁਫਤ ਵੰਡੀਆਂ, ਬਹੁਤ ਦੁਨੀਆ ਵਿੱਚ ਸਿੱਖੀ ਦਾ ਡੰਕਾ ਵਜਾਇਆ, ਤੇ ਅਜਿਹੇ ਮਹਾਨ ਵਿਦਵਾਨ ਨੂੰ ਚਾਹੇ ਉਹ ਇਸ ਸੰਸਾਰ ਵਿੱਚ ਹੁਣ ਨਹੀਂ ਰਹੇ, ਪਰ ਸਨਮਾਨ ਤਾਂ ਦਿੱਤਾ ਜਾ ਸਕਦਾ ਨਾ। ਸਨਮਾਨ ਉਹਨਾਂ ਨੂੰ ਦਿੱਤੇ ਨੇ, ਜਿਵੇਂ ਦੱਸਿਆ ਸੇਵਾਦਾਰੇ ਕੌਮ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਡਾਕਟਰ ਗੰਡਾ ਸਿੰਘ ਯਾਦਗਾਰੀ ਅਵਾਰਡ। ਇਸੇ ਤਰ੍ਹਾਂ ਹੁਣ ਮੰਗ ਇਹ ਹੈ ਕਿ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ, ਉਹਨਾਂ ਨੂੰ ਰੈਕਗਨਾਈਜ਼ ਕਰਦੇ ਹੋਏ, ਮਾਨਤਾ ਦਿੰਦੇ ਹੋਏ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ, ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਦੀ ਕੰਪਲੈਕਸ ਵਿੱਚ ਸਥਾਪਿਤ ਹੈ, ਇੱਥੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਫੋਟੋ ਲੱਗੇ ਹੋਏ ਨੇ, ਉਹਨਾਂ ਦੀ ਇੱਕ ਤਸਵੀਰ, ਸੁੰਦਰ ਤਸਵੀਰ ਜਿਹੜੀ ਹੈ ਉਹ ਸੁਸ਼ੋਭਿਤ ਕੀਤੀ ਜਾਵੇ ਤਾਂ ਕਿ ਉਹਦੇ ਥੱਲੇ ਇਬਾਰਤ ਵੀ ਲਿਖੀ ਹੁੰਦੀ ਹੈ, ਤਾਂ ਕਿ ਸੰਗਤਾਂ ਨੂੰ ਹੋਰ ਪ੍ਰੇਰਣਾ ਮਿਲ ਸਕੇ ਔਰ ਜਿਹੜਾ ਜਾਂਦਾ ਉੱਥੇ ਉਹ ਉਹਨੂੰ ਉਹਨਾਂ ਬਾਰੇ ਜਾਣਕਾਰੀ ਜੇ ਕਿਸੇ ਨੂੰ ਨਹੀਂ ਤਾਂ ਇਬਾਰਤ ਪੜ੍ਹ ਕੇ ਉਹਨੂੰ ਜਾਣਕਾਰੀ ਮਿਲ ਸਕੇ। ਮੈਂ ਸਮਝਦਾ ਇਹ ਬੜੀ ਹੱਕੀ ਮੰਗ ਹੈ ਔਰ ਮੈਨੂੰ ਇਹ ਵੀ ਆਸ ਹੈ ਕਿ ਦੇਰ ਸਵੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਕਿਉਂਕਿ ਪ੍ਰਧਾਨ ਸਾਹਿਬ ਇਸ ਵੇਲੇ ਬੜੇ ਰੌਸ਼ਨ ਦਿਮਾਗ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਦਾਸ ਵੀ ਬੇਨਤੀ ਕਰੇਗਾ, ਕਿਉਂਕਿ ਸ਼੍ਰੋਮਣੀ ਕਮੇਟੀ ਨਾਲ ਮੈਂ ਜੁੜਿਆ ਹੋਇਆ ਹਾਂ, ਇਸ ਗੱਲੋਂ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ। ਬੇਨਤੀ ਕਰਾਂਗੇ, ਉਹ ਜ਼ਰੂਰ ਪ੍ਰਵਾਨ ਕਰਨਗੇ ਤੇ ਇਹ ਕੰਮ ਛੇਤੀ ਹੀ ਹੋ ਜਾਣਾ ਚਾਹੀਦਾ ਔਰ ਹੋ ਜਾਣ ਦੀ ਆਸ ਹੈ। ਤੋ ਇਹ ਹੈ ਡਾਕਟਰ ਸਰੂਪ ਸਿੰਘ ਅਲੱਗ, ਕੌਮ ਦੇ ਮਹਾਨ ਵਿਦਵਾਨ, ਦਾਰਸ਼ਨਿਕ, ਜਿਨ੍ਹਾਂ ਨੇ ਹਮੇਸ਼ਾ ਅਜਿਹਾ ਸਾਹਿਤ ਰਚਿਆ। ਉਹ ਕਹਿੰਦੇ ਮੇਰਾ ਸਾਹਿਤ ਰਚਨਾ ਕਰਨ ਦਾ ਮਕਸਦ ਇਹ ਹੈ ਕਿ ਇੱਕ ਤਾਂ ਕੌਮ ਚੜ੍ਹਦੀ ਕਲਾ ਆਵੇ ਤੇ ਇੱਕ ਪ੍ਰੇਰਨਾਦਾਇਕ ਸਾਰਾ ਮੈਟਰ ਹੋਵੇ, ਜਿਹਦੇ ਤੋਂ ਕਿ ਇੱਕ ਚੰਗਾ ਮਨੁੱਖ ਬਣਨ ਲਈ, ਇੱਕ ਚੰਗਾ ਇਨਸਾਨ ਬਣਨ ਲਈ ਪ੍ਰੇਰਨਾ ਮਿਲ ਸਕੇ, ਉਹ ਜਜ਼ਬਾ ਮਨੁੱਖਤਾ ਵਿੱਚ ਪੈਦਾ ਹੋ ਸਕੇ। ਅਜਿਹਾ ਸਾਹਿਤ ਉਹਨਾਂ ਨੇ ਰਚਿਆ ਤੇ ਹੋਰਨਾਂ ਸਾਹਿਤਕਾਰਾਂ ਨੂੰ ਉਤਸ਼ਾਹਿਤ ਕੀਤਾ, ਹੋਰਨਾਂ ਸਾਹਿਤਕਾਰਾਂ ਦੀ ਕਦਰ ਵੀ ਕੀਤੀ। ਅਜਿਹੇ ਮਹਾਨ ਸਾਹਿਤਕਾਰ ਕਦੇ-ਕਦੇ ਪੈਦਾ ਹੁੰਦੇ ਨੇ।
ਤੇ ਅੱਜ ਜਦੋਂ ਕਿ ਸਾਡੇ ਦਰਮਿਆਨ ਨਹੀਂ, ਉਹਨਾਂ ਦਾ ਖਲਾ ਪਿੱਛੇ ਜਾਏ ਉਹ ਕੁਝ ਸਾਲ ਹੋਏ ਉਹ ਇਸ ਫਾਨੀ ਸੰਸਾਰ ਤੋਂ, ਹਰ ਇੱਕ ਨੇ ਜਾਣਾ, ਉਹ ਕੂਚ ਕਰ ਗਏ, ਅਕਾਲ ਪੁਰਖ ਦੇ ਚਰਨਾਂ ਵਿੱਚ ਸਦਾ ਲਈ ਜਾ ਬਿਰਾਜੇ। ਪਰ ਉਹਨਾਂ ਦੀਆਂ ਲਿਖਤਾਂ 'ਚੋਂ ਉਹਨਾਂ ਦੇ ਦਰਸ਼ਨ ਹੁੰਦੇ ਰਹਿਣਗੇ। ਅਸੀਂ ਇਸ ਐਪੀਸੋਡ ਰਾਹੀਂ ਉਹਨਾਂ ਨੂੰ ਭਰਪੂਰ ਤੇ ਨਿੱਘੀ ਤੇ ਭਾਵ ਭਿੰਨੀ ਅਦਬ ਸਹਿਤ ਸ਼ਰਧਾਂਜਲੀ ਭੇਟ ਕਰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਐਪੀਸੋਡ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਐਪੀਸੋਡ ਵੇਖਣਾ ਤਾਂ ਕਾਮਯਾਬ ਹੋਵੇਗਾ ਮੈਂ ਸਮਝਦਾ ਜੇ ਅਸੀਂ ਉਹਨਾਂ ਦੀਆਂ ਕਈਆਂ ਗੱਲਾਂ 'ਤੇ ਅਮਲ ਕਰੀਏ। ਪੁਸਤਕ ਸੱਭਿਆਚਾਰ ਜਿਹੜਾ ਕਿ ਪੰਜਾਬੀਆਂ 'ਚ ਘਟਦਾ ਜਾ ਰਿਹਾ, ਪੁਸਤਕਾਂ ਪੜ੍ਹਨ ਦਾ, ਕਿਤਾਬਾਂ ਪੜ੍ਹਦੇ ਹੀ ਨਹੀਂ ਲੋਕ, ਹੋਰ ਸਾਧਨ ਬੜੇ ਆ ਗਏ ਨੇ, ਉਹਦੇ 'ਤੇ ਲੱਗੇ ਰਹਿੰਦੇ, ਤੁਸੀਂ ਸਾਰੇ ਜਾਣਦੇ ਹੀ ਹੋ। ਕਿਤਾਬਾਂ ਪੜ੍ਹਨ ਦੀ ਰੁਚੀ ਆਪਣੇ 'ਚ ਪੈਦਾ ਕਰੀਏ ਅਤੇ ਵਿਦਵਾਨਾਂ ਦਾ ਸਤਿਕਾਰ ਕਰੀਏ ਅਤੇ ਪੁਸਤਕਾਂ ਖਰੀਦ ਕੇ ਪੜ੍ਹੀਏ, ਨਾ ਕਿ ਇਹ ਕਹੀਏ ਕਿ ਮੈਨੂੰ ਕਿਤਾਬ ਦੇ ਦੇ ਅਤੇ ਮੈਂ ਤੈਨੂੰ ਦਸ ਦਿਨ ਬਾਅਦ ਦੇ ਦੂੰਗਾ ਪੜ੍ਹ ਕੇ। ਨਹੀਂ, ਉਹ ਵੀ ਕਹਿੰਦੇ ਹੁੰਦੇ ਸਨ ਕਿ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਖਰੀਦ ਕੇ, ਪਰ ਉਹਨਾਂ ਨੇ ਆਪ ਸਾਰੀ ਉਮਰ ਕਿਤਾਬਾਂ ਵੇਚੀਆਂ ਨਹੀਂ, ਉਹਨਾਂ ਨੇ ਸਿਰਫ ਲੰਗਰ ਹੀ ਲਾਇਆ ਅਤੇ ਉਸ ਲੰਗਰ ਦੇ ਆਸਰੇ ਉਹਨਾਂ ਦਾ ਨਾਂ, ਉਹਦੇ ਕਰਕੇ ਉਹਨਾਂ ਦਾ ਨਾਂ ਹਮੇਸ਼ਾ ਸੰਸਾਰ ਵਿੱਚ ਅਮਰ ਰਹੇਗਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।